ਆਉਂਗਾ। ਹਾਂ, ਲੈ ਤਾਂ। ਓਏ, ਕਿੱਦਾਂ ਤੈਰੀ ਜਾਂਦਾ ਓਏ ਕੁੱਤਾ। ਆ ਲੈ, ਲੰਘ ਗਿਆ। ਹੁਣ ਇਹ ਕਿੱਥੇ ਲੱਗੂ? ਹਾਂ, ਕਿਆ ਬਾਤ ਹੈ। ਤੂੰ ਡੁੱਬਣਾ, ਡੁੱਬਣਾ। ਗਿਆ, ਗਿਆ। ਲੱਗ ਜਾ, ਲੱਗ ਜਾ ਕੰਢੇ। ਹਾਂ, ਆ ਜਾਓ ਸ਼ੇਰੋ, ਆ ਚੱਲੀਏ। ਦੁਨੀਆ ਤੈਨੂੰ ਲੱਭਦੀ ਫਿਰਦੀ। ਇਹ ਜੀ ਸਾਡੇ ਪਿੰਡ ਦਾ ਪੰਮਾ। ਪੰਮਾ ਜਿਹੜਾ ਜੀ ਉਹ, ਓਏ, ਉਹ ਪੰਮਾ, ਉਹ ਕਰਮੜੀ ਤੇਰੀ ਪੰਮਾ ਸਾਡੇ ਪਿੰਡ ਸਭ ਤੋਂ ਬੜਾ ਤੈਰਾਕ ਹੈ ਜੀ। ਇਹਨੇ ਬਸ ਇੱਥੇ ਤੇ ਤੈਰੀ ਪੈਂਦਾ ਜੀ, ਇਹ ਇੱਥੇ ਉੱਕ ਜਾਂਦਾ।
ਨਾ, ਨਾ, ਤੂੰ ਉਲਟ ਕਹਿ ਰਿਹਾ, ਪੰਮਾ ਸਾਡੇ ਪਿੰਡ ਸਭ ਤੋਂ ਬੜੀ ਖੱਚ ਹੈ ਜੀ।
ਉਹ ਨਾ, ਵੀਡੀਓ ਬਣਦੀ ਪਈ, ਜੋ ਹੈਗਾ ਵੀਡੀਓ 'ਚ ਹੈ। ਹੁਣ ਭਰਾਵਾ ਇੱਦਾਂ ਪਬਲਿਸ਼ ਹੋਣੀ ਹੈ ਇਹ। ਕਰਨੂ, ਪੰਮਾ, ਕਾਕੂ, ਬਾਕੀ ਜਵਾਕ ਤੇ ਕੁਛ ਜਿਹੜੇ ਗਏ ਆ ਉੱਪਰ ਨੂੰ ਗਏ ਵੇ, ਉੱਪਰ ਤੇ ਤਾਰੀ ਪੈ ਕੇ ਆਣਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ। ਤੇ ਅਸੀਂ ਪਿੰਡ ਆ, ਸਾਡਾ ਪਿੰਡ ਆ ਜਿਹੜਾ ਦਰਿਆਵਾਂ ਦੇ ਕੰਢਿਆਂ ਦੇ ਉੱਤੇ। ਤੇ ਇੱਥੇ ਬਈ Satluj ਦੇ ਵਿੱਚ ਪਾਣੀ ਆਇਆ ਵਾ, ਪਾਣੀ ਆਇਆ ਵਾ ਤੇ ਪਿੰਡ ਜਿਹੜੀ ਆ ਬੱਤੀ ਹੈ ਨਹੀਂ ਅੱਜ। ਤੇ ਪਿੰਡ ਵਾਲੇ ਜਿਹੜੇ ਆ ਪੂਰੇ ਦਰਿਆ ਦੇ ਵਿੱਚ ਚਿੱਲ ਕਰਦੇ ਆ। ਪਿੱਛੇ Satluj ਦਰਿਆ, ਤਾਂ ਉਹਨਾਂ ਵੀ ਦਿਖਾਉਂਦੇ ਆ ਇੱਥੇ ਰੌਣਕ ਮੇਲਾ। ਨੌਜਵਾਨ ਕਹਿੰਦੇ ਵੀ ਹੁਣ ਛਾਲ ਮਾਰਨਗੇ ਇੱਥੇ ਨੂੰ। ਹੁਣ ਸਭ ਤੋਂ ਅੱਗੇ ਕੋਚ ਸਾਹਿਬ ਆਪ ਮੂਹਰੇ ਹੋਏ ਆ। ਇਹ ਠਾ, ਹੁਣ ਦੇਖੀ ਜਾਇਓ ਕਿਹਦੀ ਲੰਬੀ ਛਾਲ ਹੈ। ਚੱਲ ਓ ਪੰਮੇ, ਚੱਲ ਚੱਲ। ਇਹ ਆਹ ਤਾਂ ਲਾਗੇ ਰਹਿ ਗਿਆ। ਚੱਲ ਚੱਲ ਬਈ। ਹਾਂ, ਕਰ ਗੱਲ। ਇਹ ਹੈਗਾ ਹਜਾ ਕਾਕੂ। ਚੱਲ ਚੱਲ ਵੀਰੂ। ਵਾਹ ਜੀ ਵਾਹ। ਓਏ, ਇਹ ਨਾ ਮਾਰੀ ਸਭ ਤੋਂ ਅੱਗੇ। ਚਲੋ ਤੁਸੀਂ ਵੀ। ਸਤਵੀਰ ਸਿੰਘ, ਕਿਆ ਹੋਇਆ? ਲੈ ਤਾਂ ਇਹਦਾ ਸ਼ਾਬਾਸ਼ ਬਈ, ਆਹ ਨਜ਼ਾਰਾ ਨਹੀਂ ਕਿਤੇ ਮਿਲਣਾ। ਵਿੱਚੇ ਮੈਂਸ ਪ੍ਰੀਤ ਹੋਣੀ ਨਹਾਈ ਜਾਂਦੀਆਂ ਸਾਡੇ। ਆ ਲੈ, ਆਹ ਵੀ ਮਾੜਾ ਜਿਹਾ ਹੋਇਆ ਗਰਮ। ਆਏ ਹਾਏ ਹਾਏ, ਕਰ ਗੱਲ। ਵਿੱਚੇ ਮੱਝਾਂ ਪ੍ਰੀਤ ਨਹਾਈ ਜਾਂਦੀਆਂ ਤੇ ਆਹ ਰੌਣਕਾਂ ਬਈ ਦਰਿਆ ਦੀਆਂ। ਪਾਣੀ ਪੂਰਾ ਚਿਲਡ ਹੈ। ਕਾਕੂ, ਪਾਣੀ ਕਿੱਦਾਂ ਓਏ? ਚਿਲਡ ਹੈ। ਕੱਲ ਪਰਸੋਂ ਮਨਦੀਪ ਕਹਿੰਦਾ, ਬਾਹਮਣਾ ਦਾ ਕਹਿੰਦਾ ਸਾਨੂੰ, ਕਹਿੰਦਾ ਕੂਲਰ ਚ ਪਾ ਕੇ ਕਹਿੰਦਾ ਪਾਇਆ ਕਰਨਾ ਲੈ ਕੇ ਇੱਥੇ ਤੇ। ਸਹੀ ਗੱਲ ਹੈ। ਹੈਂ? ਸਹੀ ਗੱਲ ਹੈ, ਜਿੰਨਾ ਠੰਡਾ ਪਾਣੀ, ਪੂਰੇ ਗਲੇਸ਼ੀਅਰ ਹੀ ਆਂਦੇ ਇਹ। ਆ ਸਾਰਾ ਪਾਣੀ ਜਿਹੜਾ ਗਲੇਸ਼ੀਅਰ ਆਂਦਾ, ਸਪੀਤੀ ਤੋਂ ਚੱਲਦਾ, ਸਪੀਤੀ ਤੋਂ ਚੱਲਦਾ ਚਲਾਉਂਦਾ ਹਿਮਾਚਲ, ਹਿਮਾਚਲ ਦੇ ਵਿੱਚੋਂ ਫਿਰ ਲੰਘਦਾ ਟੱਪਦਾ ਇੱਥੇ ਪੁੱਜ ਜਾਂਦਾ। ਤੇ ਇੱਧਰੋਂ ਆਂਦਾ, ਇੱਧਰ nangal ਤੇ ਇੱਧਰ Anandpursahib, ਰੋਪੜ। ਹਾਂਜੀ।
ਕਾਕੂ ਦਾ ਇਹ, ਕਾਕੂ ਕਿੰਨੇ ਘੰਟੇ ਹੋ ਗਏ ਆਏ ਨੂੰ? 1.5 ਘੰਟਾ ਪਤੰਦਰਾ ਮੈਨੂੰ ਹੋ ਗਿਆ। ਪਤੰਦਰਾ 1.5 ਘੰਟੇ ਦਾ ਮੈਨੂੰ ਹੋ ਗਿਆ।
ਘਰਾਂ ਦੇ ਲਾਹਨਤਾਂ, ਡੱਬਾ ਨਾ ਭਰ ਕੇ ਕਾਕੂ ਨੂੰ।
ਉਹ ਹੁਣ ਉਹ ਅੱਗੇ ਦਾ ਹੈ ਚਾ ਮੜਿਆ ਘਰ ਦੇ ਹੁਣ ਹਟ ਗਏ ਓਏ। ਪਹਿਲਾਂ ਤਾਂ ਘਰ ਦੇ ਡੰਡਾ ਲੈ ਕੇ ਆਂਦੇ ਤੇ ਭੈਣ ਨਾਲੇ ਹੱਸਦੇ ਤੇ ਨਾਲੇ ਭੱਜਦੇ ਤੇ ਮਰ।
ਜਿਹਦੇ ਘਰ ਤੇ ਆ ਗਏ ਨਾ, ਸਭ ਤੋਂ ਜ਼ਿਆਦਾ ਉਹਦੀ ਬੇਇੱਜ਼ਤੀ ਹੁੰਦੀ।
ਸਹੀ ਗੱਲ ਹੈ, ਇਹੀ ਟੈਨਸ਼ਨ ਰਹਿੰਦੀ ਸੀ ਨਾ। ਆਂਦੇ ਵੀ ਐਨ ਪੂਰੇ ਡੰਡਾ ਲੈ ਕੇ ਪੂਰੇ ਮੂਡ 'ਚ।
ਹੈਂ? ਕਟਾਈ ਹੁੰਦੀ ਜੇ ਜਦ ਕਾ ਬਲੌਕ ਬਲੂਕ ਵਾਲਾ ਸਿਸਟਮ ਹੁੰਦਾ।
ਤੇ ਰੱਜ ਕੇ ਜਲੀਲ ਹੋਣਾ ਤਾਂ ਹੈ ਓਏ, ਰੱਜ ਕੇ ਜਲੀਲ ਹੋਏ ਹੋਣੇ ਤੇ ਹੈਂ। ਲੈ ਦੱਸ ਆ ਬਈ ਰੌਣਕਾਂ ਪਿੰਡ ਦੀਆਂ। ਪੰਮਾ ਕਹਿੰਦਾ ਹੁਣ ਦੁਬਾਰਾ ਇੱਕ ਵਾਰ ਫਿਰ। ਉਹ ਆ ਕਿਆ ਤਾ ਓਏ, ਕਰਾਤੀ ਬੇਇੱਜ਼ਤੀ ਹੈ ਨਹੀਂ ਪੰਮਿਆ, ਫੇਲ ਹੈ ਤੂੰ ਓਏ। ਮੁੜ ਕੇ ਆ, ਮੁੜ ਕੇ ਆ। ਹੈਂ? ਉਹ ਹਟ ਜਾ ਓਏ ਪੰਮਿਆ, ਦੇਖ ਲੈ ਕਿਆ ਕਹਿੰਦੇ। ਚੱਲ ਓਏ ਬੱਗੂ, ਹੁਣ ਤੈਨੂੰ ਦੇਖਦੇ ਆ। ਏ ਆ ਨਹੀਂ ਪਤੰਦਰਾ, ਉਹਨੇ ਕਾਫੀ ਲੰਬੀ ਛਾਲ ਮਾਰੀ ਓਏ। ਕਰ ਗੱਲ। ਉਹ ਚੱਲ ਚੱਲ ਛੇਤੀ, ਚੱਕ ਦੇ ਕੰਮ ਨੂੰ। ਕਿਆ ਬਾਤ ਹੈ, ਸਿਰਾ। ਆਹ ਦੇਖ ਲੈ ਉਧਰ ਬਾਪੂ ਨਾਲ ਨਹਾਈ ਜਾਂਦਾ। ਪੰਮਾ ਕਹਿੰਦਾ ਥੱਕ ਗਏ। ਪੰਮੇ ਉਰੇ ਆ, ਜਾਂਦੀ ਵਾਰ ਤੈਨੂੰ ਵਿਚਾਰ ਤਾਂ ਦੇ, ਜਿਹੜੀ ਤੂੰ ਛਾਲ ਮਾਰੀ ਨਾ ਤੂੰ ਅੱਜ। ਨਹੀਂ ਨਹੀਂ, ਜਿਹੜੀ ਤੂੰ ਬੱਗੂ, ਜਿਹੜੀ ਇਹਨੇ ਛਾਲ ਮਾਰੀ ਨਾ ਆਖਰੀ, ਬਸ ਐਂਡ ਰਿਕਾਰਡ ਵਰਲਡ। ਓਏ ਐਥਲੀਟ ਹਾਂ ਓਲੰਪਿਕ ਵਾਲੇ ਲੱਭਦੇ ਪਏ ਇੰਡੀਆ ਟੀਮ ਵਾਲੇ, ਕਹਿੰਦੇ ਐਦਾਂ ਦਾ ਤੈਰਾਕ ਸਾਨੂੰ ਕਿਤੇ ਮਿਲਣਾ ਨਹੀਂ।
ਚੱਲੀ ਸਕੂਲਾਂ ਜਾ ਕੇ ਸਿਲੰਡਰ ਦੀ ਅੱਗ ਬੁਝਾਉਂਦਾ ਹੁੰਦਾ।
ਪੰਮੇ, ਜਿਹੜੀ ਆਖਰੀ ਛਾਲ ਮਾਰੀ ਸੱਚੀ ਉਹੀ ਸੀ ਓਏ। ਦੁਬਾਰਾ ਮਾਰ ਦੇ, ਨਹੀਂ ਤਾਂ ਦੇਖ ਲੈ ਤੇਰੀ ਅੱਜ ਤੇਰੀ ਇੱਜ਼ਤ, ਆਣ ਬਾਣ ਸ਼ਾਨ ਸਭ ਕੁਝ ਰੁਲ ਜੂ। ਹੈ ਬੱਗੂ, ਆ ਜਾ ਆ ਜਾ, ਦੁਬਾਰਾ ਆਣ ਲੱਗਿਆ ਪੰਮਾ ਹੁਣ। ਹੈਂ?
ਪੰਮੇ ਆਇਆ ਯਾਰ, ਮੈਂ ਫੜ ਲੈਣਾ, ਕੋਈ ਨਾ ਹੈਗਾ, ਟੈਨਸ਼ਨ ਨਾ ਲਈ।
ਕਹਿੰਦੇ ਹੁਣ ਪੰਮਾ ਦੁਬਾਰਾ ਛਾਲ ਮਾਰ ਕੇ ਦੱਸੂਗਾ, ਪਰ ਅਸਲੀ ਰੂਪ ਚ।
ਛਾਲ ਮਾਰ, ਤੈਨੂੰ ਫੜ ਲੈਣਾ ਤੈਨੂੰ, ਕੋਈ ਨਾ।
ਚੱਲ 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 ਹੁਣ ਯਾਰ। ਓ 2x, ਕਿਆ ਬਾਤ ਹੈ। ਹਾਂ।
ਆ ਕੀਤੀ ਮੁੰਡੇ ਨੇ।
ਇਹ ਪਾਸ ਹੈ। ਓ ਬੱਗੂ, ਇਹ ਪਾਸ ਹੈ।
ਹੁਣ ਪਾ ਦੇ, ਹੁਣ ਪਾ ਦੇ।
ਹੁਣ ਬਣੀ ਗੱਲ।
ਮੇਰੇ ਤਾਂ ਕੁਛ ਹੋਰੇ ਪੱਟਲੇ ਲਾ ਕੇ ਥੱਲੇ ਆਇਆ ਤੂੰ ਵੀ।
ਚੱਲ ਚੱਲ।
ਆਇਆ ਤੂੰ। ਪੰਮੇ ਓਏ।
ਹਾਂ ਪੰਮੇ, ਕਿਆ ਕਹਿੰਦਾ, ਕਿਆ ਵਿਚਾਰ ਹੈ? ਨਹੀਂ ਦੱਸ। ਆ ਦੇਖੀ, ਕੈਮਰਾ ਦੇਖ ਕੇ ਹੁਣ ਤੈਰਨ ਲੱਗ ਪਿਆ। ਕਿਆ ਚੱਲ ਪਰਾ। ਮੈਂ ਕਿਆ ਕਹਿੰਦਾ, ਆ ਜਿਹੜੀ ਸਾਡੀ ਵੀਡੀਓ ਦੇਖ ਦੇਖ ਕੇ ਜਿਹੜੇ ਆਲੇ ਦੁਆਲੇ ਪਿੰਡਾਂ ਵਾਲੇ ਆ, ਉਹ ਉਹਨਾਂ ਦੇ ਭਰਾਵਾ ਬੜੇ ਹੌਲ ਪੈਂਦੇ। ਉਹ ਆ ਜਿਹੜੇ ਬਾਹਰ ਬੂਰ ਬੈਠੇ ਜਾਂ ਜਿਹੜੇ ਹੋਰ ਮਿਲ ਕੇ ਆਲੇ ਜਿੱਧਰ ਨਹੀਂ ਆ ਦਰਿਆ ਦਰਿਊ, ਉਹ ਬੜਾ ਕਰਦੇ।
ਛੁੱਟੀਆਂ ਹੋ ਗਈਆਂ, ਮੈਂ ਸਾਰੇ ਇੱਥੇ ਮਿਲਣੇ ਹੁਣ।
ਇੰਨਾ ਪਾਣੀ ਹੈ ਇੰਨਾ।
ਹਾਂ।
ਇੰਨਾ ਪਾਣੀ ਹੈ।
ਹਾਂ, ਨਾਲੇ ਕੰਢੇ ਆ ਜਾ ਇਹ। ਉੱਥੇ ਕਿਨੂੰ ਜਾਈ ਮਾੜਾ ਜਿਹਾ ਪੰਮਾ, ਕਿੰਨਾ ਹੈ ਦੇਖਾਂ। ਅੱਗੇ ਜਾ, ਜਾ ਮਾੜਾ ਜਿਹਾ ਉੱਧਰ ਨੂੰ, ਹੋਰ ਜਾ ਪਰੇ ਨੂੰ।
ਉੱਥੇ ਨਹੀਂ ਖਾਣ ਹੁੰਦਾ।
ਬੱਗੂ ਜਾਈ ਯਾਰ ਮਾੜਾ ਜਿਹਾ। ਇਹ ਹੈ ਨਹੀਂ, ਪੰਮਾ ਹਿੰਮਤ ਹਾਰ ਗਿਆ। ਪੰਮੇ 'ਚ ਦਲੇਰੀ ਨਹੀਂ ਰਹੀ ਇੰਨਾ ਕੁ।
ਤੂੰ ਆਇਆ।
ਪੰਮਾ ਹੁਣ ਫੋਨ ਵੀ
ਇੱਥੇ ਹਾਂ, ਇਹਦੇ ਅੱਗੇ ਨਹੀਂ ਹੋਣਾ ਕਹਾਣ।
ਇੰਨਾ ਪਾਣੀ ਲੈ।
ਹੈ
ਚੱਲ ਸੁੱਖੇ, ਬੱਗੂ ਆ ਜਾ।
ਬੱਗੂ, ਇਹਦੇ ਅੱਗੇ ਨਹੀਂ ਹੋਣਾ। ਉਹ ਥੋੜੀ ਪਿੱਛੇ ਵੀ ਹੈ ਨਹੀਂ ਨਾਲੇ। ਚਲੋ ਫਿਰ।
ਚੱਲ ਕੱਲ ਨੂੰ ਮਾਰ ਲੰਬੀ ਛਾਲ ਮਾਰ।
ਚੱਲ ਵੇ ਸ਼ੇਰਾ, ਆਹ ਦੇਖ ਲੈ ਕਿੱਦਾਂ ਨਹਾਈ ਜਾਂਦਾ ਬਾਪੂ ਦੇ ਨਾਲ।
ਪਾਣੀ ਕਿੱਦਾਂ ਠੰਡਾ,
ਠੰਡਾ ਠਾਰ ਪਾਣੀ ਉੱਥੇ ਠੰਡਾ, ਇੱਥੇ ਕਿ ਨਿੱਘਾ ਜਿਹਾ ਪਾਣੀ। ਟੈਂਪਰੇਚਰ ਪਾਣੀ ਦਾ ਪੂਰਾ ਮਾਈਨਸ ਚ ਆ ਉਹ ਪਰਲੇ ਪਾਸੇ। ਆਹ ਕੁਛ ਉੱਪਰੋਂ ਆਈ ਜਾਂਦੇ ਆ ਤੈਰੀ ਪੈ ਕੇ, ਕਾਫੀ ਉੱਤੇ ਚਲੇ ਜਾਂਦੇ ਆ, ਉੱਪਰੋਂ ਆਉਂਦੇ ਆ ਫਿਰ ਤਾਰੀ ਪੈ ਕੇ। ਮਗਰ ਇੱਕ ਕੁੱਤਾ ਆਈ ਜਾਂਦਾ ਉਹ ਲਾਸਟ 'ਚ। ਆਹ ਬੰਦੇ ਆ ਤੇ ਉਹ ਮਗਰ ਇੱਕ ਕੁੱਤਾ ਏ। ਕਰ ਗੱਲ। ਉਹ ਭਰਾਵਾ ਕੁੱਤਾ ਵੀ ਦੇਖ ਲੈ, ਜ਼ਿਆਦਾ ਹੀ ਪਿਆ ਵਾ ਤੈਰੀ ਉੱਤੇ ਤੇ। ਹਿੰਮਤੀ ਆ ਉਹ ਵੀ।
ਦੋ ਹੀ ਦੋ।
ਉਹ ਦੋ ਹੈ, ਦੂਆ ਵੀ ਹੈਗਾ।
ਉੱਤਰ ਇਹ ਕਬੜੀ ਆਇਆ ਕਰਦਾ।
ਸਹੀ ਗੱਲ ਹੈ। ਕੁੱਤਾ ਆ ਲੈ ਲੰਘ ਗਿਆ। ਹੁਣ ਇਹ ਕਿੱਥੇ ਲੱਗੂ? ਉਰੇ ਲੱਗੂਗਾ ਪਰ
ਉਹ ਲੱਗਣਾ ਹੀ।
ਦੇਖਦੇ ਆ।
ਉਹ ਚੜ ਗਏ ਤਿੰਨ।
ਤੇ ਆਹ ਲੱਗ ਗਿਆ। ਇਹ ਥੋੜਾ ਡੁੱਬਦੇ ਹੁੰਦੇ ਕੁੱਤੇ ਹੈ ਨਾ, ਕੁੱਤੇ ਡੁੱਬਦੇ ਨਾ ਮੈਸਾਂ ਡੁੱਬਦੀਆਂ।
ਮੂੰਹ ਉੱਪਰ ਨੂੰ ਰੱਖ ਬਸ।
ਲੈ ਤਾਂ ਓਏ, ਕਿੱਦਾਂ ਤੈਰੀ ਜਾਂਦਾ ਓਏ। ਫੇਰ ਕਰ ਯਾਰ, ਫੇਰ ਕਰੀ, ਫੇਰ ਕਰੀ। ਲੈ ਤਾਂ ਆਹ ਦੇਖ ਚਾਚਾ, ਮੁੰਡਾ ਕਿੱਦਾਂ ਤੈਰੀ ਜਾਂਦਾ ਉਹਦੇ। ਹੈਂ, ਢਿੱਲਾ ਛੱਡ ਦਿੰਦਾ ਸਰੀਰ। ਵਾਹ ਓਏ ਸਿੰਮੂ, ਨਾਲ ਤਾਂ ਲੈ ਗਿਆ ਤੂੰ, ਮੁੜ ਕੇ ਨਹੀਂ ਆਏ ਤੁਸੀਂ ਨਾਲ। ਨਾਲ ਨਹੀਂ ਆਏ ਮੁੜ ਕੇ ਇਹਦੇ ਕਾਤੇ।
ਹਾਂ।
ਜ਼ੋਰ ਲੱਗ ਗਿਆ ਪੂਰਾ।
ਹਾਂ।
ਲੈ ਦਮ ਚੜ ਗਿਆ ਮਾਂ ਤੋਂ ਗਾਹਣ ਲੱਗੇ ਨਾ।
ਗਾਣ ਹੈ ਨਹੀਂ ਕਿਤੇ।
ਹੈ ਨਹੀਂ ਗਾਹਣ ਲੱਗੇ, ਬਸ ਹੋ ਗਈ।
ਫੇਰ ਤੁਸੀਂ ਦੋਵੇਂ ਚੜ ਗਏ ਚਾਚਾ, ਦੋਵੇਂ ਸਾਈਡ ਨੂੰ ਹੋ ਗਏ ਫਿਰ।
ਉਹੀ ਗੱਲ ਕਿ ਇੱਥੇ ਸਾਈਡ ਨੂੰ ਲੱਗਾ, ਇੱਥੇ ਹੋ ਗਿਆ ਬੱਗਾ, ਪਿੱਛੇ ਜੇ ਹੋ ਗਿਆ, ਪਰਾਂ ਦੇ ਹੋ ਗਿਆ। ਮੇਰਾ ਇਹ ਮਾਂ ਤੋਂ ਫਸਣਾ ਇੱਥੇ ਨਹੀਂ ਹੋ।
ਨਹੀਂ, ਉੱਥੇ ਤੇ ਰਸਤਾ ਵਧੀਆ ਯਾਰ, ਝਾੜ ਹੈ ਹੀ ਬੜੇ ਐ। ਉੱਪਰ ਗਏ ਤੇ ਤਾਰੀ ਪੈ ਗਏ, ਐਦੀ ਮੁੜਿਆ ਰਾਹ ਚ, ਕਹਿੰਦੇ ਝਾੜ ਬਹੁਤ। ਬਈ ਆਹ ਰਾਹ ਦੇਖਿਓ, ਆ ਸਾਡੇ ਖੇਤਾਂ ਨੂੰ ਜਾਂਦਾ ਰਾਹ, ਜਿੱਥੇ ਹੁਣ ਦਰਿਆ ਦਾ ਪਾਣੀ ਵਗਦਾ ਪਿਆ। ਕਿਆ ਕਮਾਲ ਦਾ ਨਜ਼ਾਰਾ ਯਾਰ ਇੱਥੇ, ਕਿੱਡਾ ਸੋਹਣਾ ਵਿਊ ਬਣੀ ਜਾਂਦਾ ਇੱਥੇ। ਕੁਦਰਤ ਦੇਖੋ ਕਮਾਲ। ਆਹ ਦਰਿਆ ਦਾ ਪਾਣੀ, ਆਹ ਰਾਹ, ਝਿੜੀ, ਖੇਤ, ਪਿੰਡ Satluj. ਵਾਹ ਕਮਾਲ ਯਾਰ, ਬੇਹੱਦ ਖੂਬਸੂਰਤ। ਕਰ ਗੱਲ। ਕਿਆ ਬਾਤ ਹੈ। ਪਰ ਨਹੀਂ ਸੁੱਝਦੇ।
ਬਾਕੀ ਉੱਪਰ ਨੂੰ ਚਲੇ ਗਏ।
ਹੈ ਹੀ ਪੰਜ ਕੁ ਜਣੇ ਇੱਥੇ ਤਾਂ।
ਬਾਕੀ ਉੱਪਰ ਨੂੰ ਚਲੇ ਗਏ।
ਉਹ ਰੌਲਾ ਜ਼ਿਆਦਾ ਬਾਂਹ ਦਾ ਕਿਹੜਾ ਏ ਆ, ਉੱਥੇ ਤੇ ਹੀ ਗਿਆ ਆਉਂਗਾ। ਹਾਂ, ਕਰ ਗੱਲ, ਚੱਲ ਅਮਨ। ਇਹ ਕਿਆ ਦਾ ਓਏ, ਚੱਲ ਤੂੰ ਵੀ ਚੱਲ ਹੁਣ, ਚੱਲ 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 ਹੁਣ। ਲੈ ਇਹ ਵੀ ਸਿੱਧਾ ਹੀ ਹੈ। ਆਹ ਦੇਖੋ ਪਾਣੀ ਬਈ ਕਿੱਡਾ ਸਾਫ਼ ਹੈ। ਕਰ ਗੱਲ, ਜੇ ਖੜ ਜਾਈਏ ਤਾਂ ਆ ਜ਼ੂਮ ਕਰਕੇ ਦੇਖ ਲਓ। ਕਮਾਲ ਆ ਬਈ, ਕਮਾਲ।
ਚੱਲ ਵੇ ਕਾਕੂ, ਕਰ ਗੱਲ। ਆ ਜੇ ਆ ਗਏ ਮੁੰਡੇ ਫਾਰਮ ਚ ਹੁਣ, ਕਰ ਗੱਲ। ਸ਼ਾਬਾਸ਼, ਚੱਲ ਓਏ। ਹਾਂ, ਆ ਦੇਖੀ ਪੁੱਠੀ ਛਾਲ ਮਾਰ ਕੇ ਦੱਸੂਗਾ ਤੁਹਾਨੂੰ ਹੁਣ। ਕਹਿੰਦੇ ਵੀ ਜਿਹੜਾ ਨੌਜਵਾਨ ਤੁਹਾਡੇ ਅੱਗੇ ਕੈਮਰੇ 'ਚ ਨਾ, ਇਹ ਉਹ ਨੌਜਵਾਨ ਹੈ ਜਿਹੜਾ ਪਿੰਡ ਦਾ ਇਕਲੌਤਾ ਕਬੱਡੀ ਖੇਡਦਾ ਤੇ ਕਬੱਡੀ ਦਾ ਨੌਜਵਾਨ ਜਿਹੜਾ ਮੇਰੇ ਵੀਰੋ ਕਹਿੰਦੇ ਵੇ ਹੈਂ।
ਕਬੱਡੀ ਖੇਲਦਾ ਮੁੰਡਾ, ਵਰਲਡ ਕੱਪ ਜਿੱਤੇ
ਨਹੀਂ, ਪੰਪ ਬੜੀ ਪੁੱਟੀ।
ਤੇ ਹੁਣ ਕਹਿੰਦੇ ਤੁਹਾਨੂੰ ਉਲਟੀ ਛਾਲ ਮਾਰ ਕੇ ਦੱਸੂਗਾ ਮੁੰਡਾ। ਕਹਿੰਦੇ ਪਿੰਡ ਬੇਲੇ ਦਾ, ਉਹ ਪਿੰਡ ਬੇਲੇ ਦਾ ਜੰਮਿਆ ਜਾਇਆ ਨੌਜਵਾਨ ਗੱਭਰੂ। ਤੇ ਚੱਲ ਮਾਰ ਛਾਲ ਛੇਤੀ, ਹੁਣ ਤਾਰੀਫ ਜ਼ਿਆਦਾ ਹੋ ਗਈ, ਛੇਤੀ ਕਰ, ਪੁੱਠੀ ਛਾਲ ਮਾਰੀ ਨਾਲੇ। ਚੱਲ ਚੱਲ ਚੱਲ। ਆ ਹੁਣ ਕੀਤੀ ਕੰਮ ਅਸਲੀ ਆ। ਚੱਲ ਚੱਲ ਕਰ ਗੱਲ। ਤੇ ਬਾਕੀ ਹੁਣ ਇਧਰੋਂ ਆਈ ਜਾਂਦੇ ਆ ਕੁਛ ਆਪਣੇ ਵਾਲੇ।